ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ RK India news 24 ਤੇ ਮੈਂ ਹਾਂ ਰੋਸ਼ਨ ਕਲੋਤਰਾ। ਇਸ ਵਕਤ ਅਸੀਂ ਕਥਲੌਰ ਸੈਂਚਰੀ ਦੇ ਵਿੱਚ ਖੜੇ ਹਾਂ, ਜਿੱਥੇ ਇੱਕ ਬਹੁਤ ਭਿਆਨਕ ਅੱਗ ਲੱਗੀ ਹੈ। ਦੱਸਿਆ ਜਾਂਦਾ ਹੈ ਕਿ ਅੱਗ ਦੁਪਹਿਰ 1 ਵਜੇ ਲੱਗੀ ਹੈ। ਸੂਤਰਾਂ ਦੇ ਹਵਾਲਿਆਂ ਤੋਂ ਪਤਾ ਲੱਗਿਆ ਹੈ ਕਿ ਦੁਪਹਿਰ 1 ਵਜੇ ਤੋਂ ਅੱਗ ਲੱਗੀ ਹੈ, ਪਰ ਪ੍ਰਸ਼ਾਸਨ ਵੱਲੋਂ ਕਿਤੇ ਨਾ ਕਿਤੇ ਢਿੱਲ ਵਰਤੀ ਗਈ ਹੈ। ਸੈਂਚਰੀ ਤੇ ਜੋ ਮੁਲਾਜ਼ਮ ਰਹਿੰਦੇ ਆ, ਉਹਨਾਂ ਵੱਲੋਂ ਢਿੱਲ ਵਰਤੀ ਗਈ ਹੈ ਅਤੇ ਅੱਗ ਬੁਝਾਊ ਜੋ ਗੱਡੀ ਹੈ, ਉਹ 4 ਵਜੇ ਪਹੁੰਚ ਰਹੀ ਹੈ। ਕਿਤੇ ਨਾ ਕਿਤੇ ਜ਼ਰੂਰ ਕੋਈ ਨਾ ਕੋਈ ਕਾਰਨ ਹੈ ਕਿ ਅੱਗ ਕਿਸ ਤਰ੍ਹਾਂ ਲੱਗੀ ਹੈ, ਪਰ ਪ੍ਰਸ਼ਾਸਨ ਵੀ ਬਹੁਤ ਜ਼ਿਆਦਾ ਢਿੱਲਾ ਬਣਿਆ ਹੈ। ਇਸ ਦੇ ਵਿੱਚ ਬਹੁਤ ਜ਼ਿਆਦਾ ਜੋ ਜਾਨਵਰ ਹੈ ਮਾਰੇ ਗਏ ਹਨ, ਬੇਜ਼ਬਾਨ ਜਾਨਵਰ ਮਾਰੇ ਗਏ ਹਨ। ਜਾਨਵਰ ਮਰਨ ਦੀ ਅੱਗ ਦੀ ਵਜ੍ਹਾ ਤੋਂ ਹੈ ਹੀ ਹੈ, ਪਰ ਜੋ ਇਹਨਾਂ ਨੇ ਤਾਰਬੰਦੀ ਕੀਤੀ ਹੋਈ ਹੈ, ਜੰਗਲਾਤ ਦੇ ਆਲੇ ਦੁਆਲੇ ਜੋ ਤਾਰ ਲਗਾਈ ਹੈ, ਉਸ ਦੇ ਕਾਰਨ ਵੀ ਜਾਨਵਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਜਾਨਵਰ ਮਰਿਆ ਹੈ। ਲਾਗੇ ਸਾਗੇ ਲੋਕਾਂ ਨੇ ਸਾਨੂੰ ਦੱਸਿਆ ਕਿ ਅਸੀਂ ਤਾਰ ਪੁੱਟਣ ਦੀ ਕੋਸ਼ਿਸ਼ ਕੀਤੀ, ਪਰ ਜੋ ਇੱਥੇ ਮੁਲਾਜ਼ਮ ਰਹਿੰਦੇ ਹਨ, ਉਹਨਾਂ ਨੇ ਸਾਨੂੰ ਤਾਰ ਪੱਟਣ ਨਹੀਂ ਦਿੱਤੀ। ਅਗਰ ਤਾਰ ਉਹ ਪੁੱਟ ਦਿੱਤੀ ਜਾਂਦੀ ਤਾਂ ਜਾਨਵਰ ਬਚ ਸਕਦੇ ਸੀ। ਮੈਂ ਰੋਸ਼ਨ ਕਲੋਤਰਾ, ਕੈਮਰਾਮੈਨ ਸੰਮੀ ਦੇ ਨਾਲ।
ਭਿਆਨਕ।
ਇਹ ਜੀ ਅੱਗ ਲਗਭਗ ਕਰੀਬ 1:30 ਵਜੇ ਦੀ ਲੱਗੀ ਹੈ ਜੀ, ਤੇ 4:30 ਵਜੇ ਨਾਲ ਫਾਇਰ ਬ੍ਰਿਗੇਡ ਦੀ ਗੱਡੀ ਆਈ ਹੈ। ਉਸ ਤੋਂ ਪਹਿਲਾਂ ਕੋਈ ਕੰਟਰੋਲ ਨਹੀਂ ਕੀਤਾ ਨੇ ਅੱਗ ਤੇ। ਕਾਫੀ ਮੁਲਾਜ਼ਮ ਨੇ ਇੱਥੇ ਦੇ, ਗਾਰਡ ਵੀ ਹੈ ਨੇ, ਹੋਰ ਵੀ ਇਹਨਾਂ ਨੇ ਲੋਕਲ ਮੁਲਾਜ਼ਮ ਵੀ ਰੱਖੇ ਨੇ, ਪਰ ਪਤਾ ਨਹੀਂ ਸਾਨੂੰ ਲੱਗਾ ਨਹੀਂ ਵੀ ਅੱਗ ਇਹਨਾਂ ਕੰਟਰੋਲ ਕਿਉਂ ਨਹੀਂ ਕੀਤੀ। ਪਹਿਲਾਂ ਤਾਂ ਥੋੜ੍ਹੀ ਜਗ੍ਹਾ 'ਚ ਹੀ ਲੱਗੀ ਅੱਗ, ਇਹ ਚਾਹੁੰਦੇ ਤਾਂ ਉਸ ਵੇਲੇ ਕੰਟਰੋਲ ਹੋ ਸਕਦੀ ਸੀ। ਹੁਣ ਤੇ ਸਾਰੇ ਜੰਗਲ 'ਚ ਫੈਲ ਗਈ ਅੱਗ।
ਨੁਕਸਾਨ ਜਿਹੜਾ ਕੀ ਲੱਗਦਾ?
ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਜਾਨਵਰ ਬਹੁਤ ਮਰਿਆ, ਮੋਰ ਮਰਿਆ ਵਿੱਚ, ਫਿਰ ਹਿਰਨ ਮਰਿਆ, ਸੂਰ ਮਰਿਆ ਵਿੱਚ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਜੀ।
ਕਹਿੰਦੇ ਨੇ ਕਰੋੜਾਂ ਰੁਪਈਆ ਲਗਾ ਕੇ ਇਹਨੂੰ ਸੈਂਚਰੀ ਨੂੰ ਇੱਕ ਤਿਆਰ ਕੀਤਾ ਸੀਗਾ ਪਿਕਨਿਕ ਵਾਸਤੇ।
ਹਾਂਜੀ।
ਛੁੱਟੀਆਂ ਪੈਂਦੀਆਂ, ਕਈ ਵਾਰੀ ਹੁੰਦਾ।
ਨੁਕਸਾਨ ਹੈ ਜੀ, ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ। ਚਲੋ ਰੱਬ ਦੀ ਮਿਹਰ ਰਹੀ ਹੈ ਵੀ ਇੱਦਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਕਿਤੇ ਵੀ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ।
ਸਰਕਾਰਾਂ ਦਾ ਕਰੋੜਾਂ ਰੁਪਈਆ ਜਿਹੜਾ ਕਹਿ ਸਕਦੇ ਆ ਇਸ ਲਈ ਨੁਕਸਾਨ ਹੋਇਆ।
ਨੁਕਸਾਨ ਹੋ ਗਿਆ, ਮਿੱਟੀ ਹੋ ਗਿਆ ਜੀ, ਪੈਸਾ ਮਿੱਟੀ ਹੋ ਗਿਆ।
ਜਿਹੜਾ ਸੀਗਾ।
ਹਾਂਜੀ।
ਦੇਖਿਆ ਕਿ ਉੱਥੋਂ ਤੱਕ ਅੱਗ ਆ ਗਈ ਸੀ, ਉੱਥੇ ਵੀ ਕੋਈ ਨੁਕਸਾਨ ਹੋਇਆ?
ਨਹੀਂ, ਉੱਥੇ ਦਾ ਕੋਈ ਗੱਡੀਆਂ ਗੁੱਡੀਆਂ ਬਾਹਰ ਕੱਢ ਲਈਆਂ ਜੀ ਲੋਕ, ਪਬਲਿਕ ਕਾਫੀ ਪਿੰਡ ਦੇ ਆ ਗਏ ਸੀ ਲੋਕੀ, ਉਹਨਾਂ ਗੱਡੀਆਂ ਗੁੱਡੀਆਂ ਸਾਰਿਆਂ ਨੇ ਬਾਹਰ ਕੱਢਤੀਆਂ ਜੀ।
ਪੁਲਿਸ ਵਗੈਰਾ?
ਪੁਲਿਸ ਵਗੈਰਾ, ਪੁਲਿਸ ਦੇ 2:30 ਵਜੇ ਦੀ ਆ ਗਈ ਜੀ।
ਕੀ ਅੱਗ ਤੇ ਹੋਇਆ ਕੰਟਰੋਲ ਹਜੇ ਤੱਕ ਜੀ?
ਦੇਖੋ ਜੀ, ਐਡਾ ਵੱਡਾ ਜ਼ਿਲ੍ਹਾ ਪਠਾਨਕੋਟ ਔਰ ਤਕਰੀਬਨ ਸਾਰੇ ਏਰੀਏ 'ਚ ਧਾਰ ਸਾਈਡ ਵੀ ਜੰਗਲ ਨੇ, ਇੱਧਰ ਸਾਡੇ ਸਾਈਡ ਵੀ ਜੰਗਲ ਨੇ। ਇੱਕ ਗੱਡੀ ਆਈ ਹੈ ਜੀ ਸਵੇਰ ਦੀ, 4 ਵਜੇ ਦੀ ਆਈ ਹੈ ਵੀ 4:30 ਵਜੇ ਨਾਲ।
ਕਿਤੇ ਨਾ ਕਿਤੇ ਪ੍ਰਸ਼ਾਸਨ ਦੀ
ਪ੍ਰਸ਼ਾਸਨ ਦੀ ਲਾਪਰਵਾਹੀ ਹੈ ਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਅਪੀਲ ਇਹ ਕਰਨਾ ਚਾਹੁੰਦੇ ਹਾਂ ਕਿ ਵੀ ਇੱਦਾਂ ਦਾ ਜਿਹੜਾ ਹਾਦਸਾ ਐਡਾ ਵੱਡਾ ਹੋਇਆ, ਨਾਲ ਦੇ ਜਿਹਦੇ ਗੁਰਦਾਸਪੁਰ ਹੈ ਜਾਂ J&K ਲੱਗਦਾ, ਕਿਤੋਂ ਤੋਂ ਕਿਤੋਂ ਗੱਡੀਆਂ ਮੰਗਵਾ ਕੇ ਅੱਗ ਤੇ ਕੰਟਰੋਲ ਕੀਤਾ ਜਾ ਸਕਦਾ ਸੀ।
ਚਾਰ ਪੰਜ ਗੱਡੀਆਂ ਇਕੱਠੀਆਂ ਆਉਂਦੀਆਂ ਤੇ ਫੇਰ ਬਣਦਾ।
ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਗ ਲੱਗੀ ਹੈ, ਕੀ ਲੱਗਦਾ ਤੁਹਾਨੂੰ?
ਸਰ, ਲੱਗ ਇਹ ਰਿਹਾ ਕਿ ਬੇਜ਼ੁਬਾਨ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੇਗੁਨਾਹ ਮਾਰੇ ਗਏ ਨੇ ਸਰ, ਬੇਜ਼ੁਬਾਨ, ਕੋਈ ਇੱਥੇ ਬੰਦੋਬਸਤ ਨਹੀਂ ਹੈਗਾ। 1:30 ਵਜੇ ਦੀ ਅੱਗ ਲੱਗੀ, ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ, ਇੱਕ ਗੱਡੀ ਸਿਰਫ ਇੱਥੇ ਪਹੁੰਚੀ ਦੀ ਹੈ ਫਾਇਰ ਬ੍ਰਿਗੇਡ ਦੀ। ਇੱਥੇ ਗੱਡੀਆਂ ਘੱਟੋ ਘੱਟ 10 ਗੱਡੀਆਂ ਚਾਹੀਦੀਆਂ ਸੀਗੀਆਂ। ਔਰ ਸਭ ਤੋਂ ਪਹਿਲਾਂ ਕੰਮ ਹੋਣਾ ਚਾਹੀਦਾ ਸੀ ਕਿ ਜਿਹੜੇ ਇੱਥੇ ਆਪਣੇ ਸੈਂਚੁਰੀ 'ਚ ਮੁਲਾਜ਼ਮ ਹੈਗੇ ਨਾ, ਉਹਨਾਂ ਨੂੰ JCB ਲਿਆ ਕੇ, ਕਿਉਂਕਿ ਪੂਰੀ ਜੰਗਲਾਤ ਦੀ ਨਾ ਤਾਰਬੰਦੀ ਕੀਤੀ ਦੀ ਹੈ, ਉਹ ਬੇਜ਼ੁਬਾਨ ਵਿਚਾਰੇ ਜਿਹੜੇ ਜਾਨਵਰ ਸੀ, ਉਹ ਜਿਹੜੇ ਬਾਹਰ ਦੌੜਨ ਦੀ ਕੋਸ਼ਿਸ਼ ਕਰਦੇ, ਤਾਰਾਂ ਅੱਗੇ ਉਹਨੂੰ ਰੋਕ ਲੈਂਦੀਆਂ ਸੀਗੀਆਂ, ਉਹ ਸਾਰੇ ਮਾਰੇ ਗਏ ਨੇ। ਅਗਰ JCB ਲਿਆ ਕੇ ਤਾਰਾਂ ਤੋੜੀਆਂ ਜਾਂਦੀਆਂ ਤੇ ਇਹ ਸਾਰੇ ਯਾਨੀ ਕਿ ਘੱਟੋ ਘੱਟ ਜਾਨਵਰ ਤੇ ਬਚ ਜਾਂਦੇ। ਅਜੇ ਵੀ ਅੱਗ ਫੈਲਦੀ ਜਾ ਕੇ ਤੇ ਉਹ ਪਿੰਡਾਂ ਨੂੰ ਅੱਗ ਚਲੀ ਗਈ ਹੈ। ਤੇ ਇਹ ਕੋਈ ਬੰਦੋਬਸਤ ਨਹੀਂ ਹੈਗਾ। ਇੱਕ ਗੱਡੀ ਇੰਨੀ ਵੱਡੀ ਜੰਗਲਾਤ 'ਚ ਕੀ ਕਰ ਸਕਦੀ ਹੈ?
ਇਹ ਜਿਹੜੇ ਬੰਦੋਬਸਤ ਹੈ ਨਾ, ਇਸ ਤਰ੍ਹਾਂ ਦੇ ਹਾਦਸਿਆਂ ਨੂੰ ਰੋਕਣ ਦੇ, ਜਦੋਂ ਇਹ ਸੈਂਚੁਰੀ ਇਹਨਾਂ ਇੱਥੇ ਬਣਾਈ ਹੈ ਤੇ ਉਸ ਤੋਂ ਪਹਿਲੇ ਬੰਦੋਬਸਤ ਕਰਕੇ ਰੱਖਣੇ ਚਾਹੀਦੇ ਨੇ। ਇਹ ਕੁਛ ਵੀ ਨਹੀਂ ਇੱਥੇ, ਅੱਜ ਸਭ ਕੁਝ ਫਲਾਪ ਹੋ ਗਿਆ, ਸਾਰਾ ਸਿਸਟਮ ਫੇਲ ਹੋ ਗਿਆ।
ਕਹਿ ਸਕਦੇ ਹਾਂ ਅੱਗ ਬੁਝਾਊ ਜਿਹੜੀ ਗੱਡੀਆਂ ਦੀ ਕਾਫੀ ਕਮੀ ਹੈ ਤੇ ਇਸ ਵੇਲੇ ਵੀ ਵੱਡਾ ਨੁਕਸਾਨ ਹੋ ਸਕਦਾ ਪਿੰਡਾਂ 'ਚ ਅੱਗ ਜਾ
ਇਸ ਵੇਲੇ ਵੀ ਅੱਗ ਜਾ ਰਹੀ ਸਰ, ਤੁਹਾਡੇ ਸਾਹਮਣੇ ਅੱਗ ਜਾ ਰਹੀ ਹੈ, ਇਸ ਵੇਲੇ ਵੀ ਅੱਗ ਜਾ ਰਹੀ ਹੈ।
ਹੁਣ ਤੇ ਅੱਗੇ ਪਿੰਡ ਕੀ ਜਾਏਗਾ।
ਇੱਕ ਗੱਡੀ ਆ ਰਹੀ ਹੈ, ਉਹ
ਪੰਜਾਬ ਸਰਕਾਰ ਤੇ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਆਪਾਂ ਬਹੁਤ ਕੁਝ ਕਰ ਰਹੇ ਹਾਂ ਸਟੇਟ ਵਾਸਤੇ।
ਸਰ ਚਲੋ, ਮੈਂ ਉਸ ਮੈਟਰ 'ਚ ਨਹੀਂ ਆਉਂਦਾ ਕਿਉਂਕਿ ਇਹ ਇੱਕ ਹਾਦਸਾ ਬਹੁਤ ਦਰਦਨਾਕ ਹਾਦਸਾ ਹੈਗਾ। ਮੈਂ ਉਹ ਗੱਲ ਕਰਾਂਗਾ ਵੀ ਇੱਥੇ ਗੱਡੀਆਂ ਆਉਣੀਆਂ ਚਾਹੀਦੀਆਂ ਸੀ। 3-4 ਘੰਟੇ ਦੀ ਅੱਗ ਲੱਗੀ ਦੀ ਹੈ, ਇੱਕ ਗੱਡੀ ਸਿਰਫ ਆ ਰਹੀ ਹੈ, ਉਹ ਪਾਣੀ ਪਾ ਕੇ ਫਿਰ ਉਹ ਪਾਣੀ ਭਰਨ ਜਾਂਦੀ ਹੈ, ਕਿੱਦਾਂ ਅੱਗ ਬੁਝੇਗੀ?
ਸਮੇਂ ਦੀ ਗੱਲ ਕਰੀਏ ਤੇ ਹੁਣ ਸਮਾਂ ਜਰਾ 5 ਤੇ ਲਗਭਗ ਪਹੁੰਚ ਗਿਆ।
ਹਾਂਜੀ।
ਅਜੇ ਤੱਕ ਵੀ ਗੱਡੀ ਕੋਈ ਨਹੀਂ ਪਹੁੰਚੀ।
ਇੱਕ ਗੱਡੀ, ਸਿਰਫ ਇੱਕ ਗੱਡੀ ਐਡੀ ਵੱਡੀ ਜੰਗਲਾਤ 'ਚ ਅੱਗ ਕਿੱਦਾਂ ਬੁਝਾ ਸਕਦੀ ਹੈ? ਇਹ ਗਲਤ ਹੈ, ਪ੍ਰਸ਼ਾਸਨ ਦਾ ਫੇਲਰ, ਟੋਟਲ ਫੇਲਰ ਨਜ਼ਰ ਆ ਰਿਹਾ। ਔਰ ਸਭ ਤੋਂ ਵੱਡਾ ਦਰਦਨਾਕ ਚੀਜ਼ ਇਹ ਹੈਗੀ ਹੈ ਵੀ ਬੇਜ਼ੁਬਾਨ ਮਰੇ ਨੇ, ਇਹ ਬਹੁਤ ਅਫਸੋਸ ਹੈ। ਵਿਚਾਰੇ ਛੋਟੇ ਛੋਟੇ ਜਾਨਵਰ ਤੇ ਤਾਰਾਂ 'ਚੋਂ ਨਿਕਲੇ, ਵੱਡਾ ਸਾਰਾ ਮਰ ਗਿਆ।
ਸੈਂਚਰੀ ਦੇ ਵਿੱਚ
ਇਹ ਵਾਈਲਡ ਲਾਈਫ ਜਿਹੜੀ ਸੈਂਚਰੀ ਹੈ ਕਥਲੌਰ ਦੇ ਵਿੱਚ ਹੈਗੀ ਇੱਕ, ਇਹਦੇ ਵਿੱਚ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੋਈ ਅੱਗ ਲੱਗ ਗਈ ਹੈ, ਜਿਹਦੇ ਵਿੱਚ ਮੇਰੇ SHO Taragarh Manjeet Singh ਆਪਣੀ ਪੁਲਿਸ ਪਾਰਟੀ ਨਾਲ ਇੱਥੇ ਪਹੁੰਚੇ ਤੇ ਅਸੀਂ ਤੁਰੰਤ, ਮੈਂ ਵੀ ਮੌਕੇ ਤੇ ਪਹੁੰਚਿਆ, ਅਸੀਂ ਤੁਰੰਤ ਜਿਹੜੀਆਂ ਆਪਣਾ ਕਾਰਵਾਈ ਕਰਦੇ ਹਾਂ, ਫਾਇਰ ਬ੍ਰਿਗੇਡ ਮੰਗਵਾਈ ਆ ਤੇ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਆ ਚੁੱਕੀਆਂ ਨੇ ਤੇ ਅੱਗ ਤੇ ਕਾਫੀ ਕੰਟਰੋਲ ਪਾ ਲਿਆ ਹੋਇਆ ਤੇ ਹੁਣ ਹਾਲੇ ਵੀ ਕਾਫੀ ਅੱਗ ਲੱਗੀ ਹੋਈ ਹੈ ਇਹਦੇ ਵਿੱਚ। ਇਸ ਅੱਗ ਲੱਗਣ ਦੇ ਨਾਲ ਕਾਫੀ ਛੋਟੇ ਛੋਟੇ ਜਾਨਵਰ ਵੀ ਸੜ ਗਏ ਨੇ, ਜੋ ਕਿ ਕਾਫੀ ਨੁਕਸਾਨ ਹੋਇਆ। ਇਹ ਜਿਹੜਾ ਏਰੀਆ ਤਕਰੀਬਨ 1700 ਦੇ ਏਕੜ ਦੇ ਕਹਿੰਦੇ ਏਰੀਆ ਹੈਗਾ। ਇਹ ਕਾਫੀ ਏਰੀਆ ਦੇ ਵਿੱਚ ਹਾਲੇ ਵੀ ਅੱਗ ਲੱਗੀ ਹੋਈ ਹੈ, ਕਿਉਂਕਿ ਲੱਕੜ ਹੈ, ਲੱਕੜ ਦੀ ਅੱਗ ਹੌਲੀ ਹੌਲੀ ਬੁਝਦੀ ਹੈ। ਸੋ ਤਿੰਨ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਉਹ ਅੱਗ ਬੁਝਾਉਣ ਨੂੰ ਲੱਗੀਆਂ ਹਨ। ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਬਾਕੀ ਸਾਰਾ ਬਿਲਕੁਲ ਠੀਕ ਹੈ ਜੀ। ਤੇ ਜਿਹੜਾ ਆਪਣਾ ਇਹ ਬਾਕੀ ਜਿਹੜਾ ਹੋਰ ਦੂਸਰਾ ਜੰਗਲ ਉਹ ਬਿਲਕੁਲ ਸੇਫ ਹੈ ਜੀ।